ਮੈਮ, ਅੱਜ ਜਿਹੜੀ ਰੇਡ ਮਾਰੀ, ਕੀ ਸੀਗਾ ਜੀ ਇਹ?
ਇਹਦੇ ਬਾਰੇ ਵੀ ਸਾਨੂੰ ਪਬਲਿਕ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਿਨਾਂ ਬੋਰਡ ਤੋਂ ਇੱਕ ਹੋਟਲ ਚੱਲ ਰਿਹਾ ਹੈ, ਜਿੱਥੇ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ। ਕਾਈਂਡਲੀ ਇਹਨੂੰ ਵੈਰੀਫਾਈ ਕੀਤਾ ਜਾਵੇ। ਕਾਫੀ ਦੇਰ ਤੋਂ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਘਰ ਵੀ ਹੈਗੇ ਆ ਲੋਕਾਂ ਦੇ। ਤੇ ਅਸੀਂ ਆਏ, ਇੱਥੇ ਰੇਡ ਕੰਡਕਟ ਕੀਤੀ ਹੈ ਤਾਂ ਸਾਨੂੰ ਇੱਥੋਂ ਆਪੱਤੀਜਨਕ ਚੀਜ਼ਾਂ ਮਿਲੀਆਂ ਹੈਗੀਆਂ ਔਰ ਓਨਰ ਆਫ ਦਾ ਜਿਹੜੀ ਹੈਗੀ ਹੈ, ਉਹ ਮੌਕੇ ਤੋਂ ਜਦੋਂ ਅਸੀਂ ਕਰਨ ਕੰਡਕਟ, ਉਹ ਥੋੜ੍ਹੇ ਇੱਧਰ ਉੱਧਰ ਖਿਸਕ ਗਈ ਹੈ। ਤਾਂ ਅਸੀਂ ਉਹਨੂੰ FIR ਦੇ ਵਿੱਚ ਜੋ ਇਹ ਚਲਾ ਰਿਹਾ ਹੈਗਾ ਆਪਣਾ ਹੋਟਲ, ਉਹਨੂੰ ਵੀ ਨੋਮੀਨੇਟ ਕਰ ਰਹੇ ਹਾਂ। ਓਨਰ ਆਫ the property we nominated ਹੋਊਗਾ। ਉਹੀ ਜਿਹੜਾ ਸਾਡਾ ਪ੍ਰੋਸੀਜਰ ਹੈ, ਅਸੀਂ ਇਹਨੂੰ ਸੀਲ ਵੀ ਕਰਵਾਵਾਂਗੇ। ਤੇ ਇਸ ਫਿਲਹਾਲ ਅਰੈਸਟ ਦੇ ਵਿੱਚ ਅਸੀਂ ਇਹਦੇ ਵਿੱਚ ਜਿਹੜਾ ਮੈਨੇਜਰ ਹੈਗਾ, ਉਹਨੂੰ ਅਸੀਂ ਅਰੈਸਟ ਕਰ ਰਹੇ ਹਾਂ ਔਰ ਤਿੰਨ ਗਰਲਜ਼ ਅਸੀਂ ਰੈਸਕਿਊ ਕੀਤੀਆਂ। ਉਹਨਾਂ ਚੋਂ ਇੱਕ ਮਨੀਪੁਰ ਦੀ ਹੈ, ਇੱਕ ਹੈਗੀ ਹੈ ਨੇਪਾਲ ਦੀ ਔਰ ਇੱਕ ਪੰਜਾਬ ਦੀ ਵੀ ਹੈਗੀ ਹੈ। ਤਾਂ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਵੇਂ ਵੀ ਅਸੀਂ ਹੋਰ ਬੰਦਿਆਂ ਨੂੰ ਇਸ ਦੇ ਵਿੱਚ ਨੋਮੀਨੇਟ ਕਰਾਂਗੇ, will get you updated about that.
ਦੇਹ ਵਪਾਰ ਚੱਲ ਰਿਹਾ ਸੀਗਾ ਇੱਥੇ?
ਹਾਂਜੀ,
ਦੇਹ
ਮੈਡਮ, ਅਕਿਊਜ਼ਡ ਦਾ ਨਾਮ ਕੀ ਹੈ?
ਦੇਹ ਵਪਾਰ ਚੱਲ ਰਿਹਾ। ਐਕਿਊਜ਼ਡ ਦਾ ਜੋ ਨਾਮ ਹੈ, ਓਨਰ ਹੈਗੀ ਹੈ ਜੋ ਸਿਮਰਨ ਕਰਕੇ ਹੈਗੀ ਹੈ। Let will ਸੀ ਕਿ ਉਹ ਕੌਣ ਹੈਗੀ, ਉਹਨਾਂ ਦੇ ਕ੍ਰੈਡੈਂਸ਼ੀਅਲਸ ਦੇਖਦੇ ਹਾਂ। ਮੀਨਵਾਈਲ ਇੱਥੇ ਜਿਹੜਾ ਇੱਕ ਹੈਗਾ ਹੈ, ਫਿਲਹਾਲ ਤਾਂ ਮੈਨੇਜਰ ਜਿਹੜਾ ਆਪਰੇਟ ਕਰ ਰਿਹਾ, ਉਹਦੇ ਤੇ ਅਸੀਂ ਉਹ ਵੀ ਉਹ ਅਸੀਂ ਪਾਰਟ ਆਫ ਦੇ ਵੈਰੀਫਿਕੇਸ਼ਨ ਕਰਕੇ will get you updated on that.
ਉਹਦਾ ਕੀ ਨਾਮ ਹੈ?
ਠੀਕ।
ਤੇ ਬਾਕੀ ਸਾਰੇ ਜ਼ੀਰਕਪੁਰ ਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹ ਇਨਫੋਰਮੇਸ਼ਨ ਦੇ ਰਹੇ ਹੈ ਔਰ ਜਿੰਨੀ ਕੁ ਵੀ ਅਸੀਂ ਰੇਡਸ ਕੰਡਕਟ ਕਰਵਾਈਆਂ, ਸਾਰੀਆਂ ਹੀ ਉਹਨਾਂ ਦੀ ਇਨਫੋਰਮੇਸ਼ਨ ਦੇ ਨਾਲ ਹੀ ਕੰਡਕਟ ਕਰਦੇ ਹਾਂ ਔਰ ਉਹ ਸਟੀਕ ਹੁੰਦੀ ਹੈ ਇੰਨੀ ਜ਼ਿਆਦਾ ਕਿ they are even telling me ਕਿ ਲੜਕੀਆਂ ਕਿਹੜੇ ਇਲਾਕੇ ਦੀਆਂ ਹੋਣਗੀਆਂ। ਤਾਂ ਅਸੀਂ ਹੁਣ ਤੱਕ ਆਪਣੀ ਕਾਰਵਾਈ ਦੇ ਨਾਲ ਪੁਲਿਸ ਵੱਲੋਂ ਕਾਫੀ ਕਾਰਵਾਈ ਕੀਤੀ ਗਈ ਹੈ। ਅਸੀਂ more than 60 to 70 girls rescue already ਕਰ ਚੁੱਕੇ ਹਾਂ। ਤਾਂ ਜ਼ੀਰਕਪੁਰ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਪੁਲਿਸ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜ੍ਹੇ ਹੈ। ਤੇ ਇਹ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਕਿ ਅਸੀਂ ਇੱਕ ਜ਼ੀਰਕਪੁਰ ਨੂੰ ਇਹ ਬਦਨਾਮੀ ਦੇ ਟੈਗ ਤੋਂ ਬਾਹਰ ਕੱਢਣਾ, ਉਹਦੇ ਵਿੱਚ ਮੈਕਸਿਮਮ ਜਿੰਨੇ ਵੀ ਐਫਰਟਸ ਹੈ ਪਬਲਿਕ ਵੱਲੋਂ ਹੀ, ਔਰ ਮੈਂ ਉਹਨਾਂ ਦੇ ਸਭ ਦਾ thanks ਕਰਨਾ ਚਾਹੁੰਦੀ ਹਾਂ।
ਇੱਕ ਅਨਨੋਨ ਇੱਥੇ ਹੋਟਲ ਹੈ, ਉਹਦਾ ਬੋਰਡ ਨਹੀਂ ਲੱਗਿਆ ਹੋਇਆ, ਉੱਥੇ ਦੇਹ ਵਪਾਰ ਦਾ ਧੰਦਾ ਚਲਾ ਰਹੇ ਨੇ। ਸਿਮਰਨ ਨਾਂ ਦੀ ਕੁੜੀ ਹੈ ਜਿਹੜੀ ਉਹ ਧੰਦਾ ਚਲਾ ਰਹੀ ਹੈ ਅਤੇ ਅਸੀਂ ਇੱਥੇ ਰੇਡ ਮਾਰੀ ਹੈ। ਇੱਥੇ ਸਾਨੂੰ ਤਿੰਨ ਕੁੜੀਆਂ ਰੈਸਕਿਊ ਕੀਤੀਆਂ ਸੀ ਅਤੇ ਇੱਕ ਇੱਥੇ ਜਿਹੜਾ ਮੈਨੇਜਰ ਹੈ, ਉਹ ਅਸੀਂ ਅਰੈਸਟ ਕੀਤਾ।
ਕੋਈ ਗੁਪਤ ਸੂਚਨਾ ਦੇ ਆਧਾਰ 'ਤੇ?
ਹਾਂ, ਬਿਲਕੁਲ, ਹਾਂਜੀ, ਸੀਕ੍ਰੇਟ ਇਨਫੋਰਮੇਸ਼ਨ ਬੇਸ।
ਕੋਈ ਹੋਰ ਇਤਰਾਜ਼ਯੋਗ ਚੀਜ਼ ਮਿਲੀ ਹੋਈ ਜੀ?
ਬਸ ਇੱਥੇ ਬਾਕੀ ਤਾਂ ਕੌਂਡਮ ਵਗੈਰਾ ਜਾਂ ਕੋਈ ਇਹੋ ਜਿਹੀ ਚੀਜ਼ਾਂ, ਹੋਰ ਕੁਛ ਨਹੀਂ।
ਕੀ ਕਾਰਵਾਈ ਕਰ ਰਹੇ ਜੀ ਇਹਦੇ?
ਅਸੀਂ ਇਹਨਾਂ ਪਰਚਾ ਦਿੱਤਾ ਇਹਨਾਂ 'ਤੇ, ਠੀਕ ਹੈ, ਮੋਰਲ ਐਕਟ ਦਾ ਪਰਚਾ ਦਿੱਤਾ ਸੀ। ਹਾਂਜੀ, ਹਾਂ, ਕਰਾਂਗੇ ਜੀ, ਬਿਲਕੁਲ।
ਕੋਈ ਬਿਲਡਿੰਗ ਵਗੈਰਾ ਵੀ ਸੀਲ ਕਰ ਰਹੇ ਜੀ?
ਕਰਾਂਗੇ। ਹਾਂਜੀ।
ਸਰ, ਇਹ ਕਾਰਨ ਕੀ ਹੈ, ਲਗਾਤਾਰ ਤੁਸੀਂ ਕਾਰਵਾਈ ਕਰ ਰਹੇ ਹੋ, ਐਜੇ ਲੋਕ ਹਰਕਤਾਂ ਤੋਂ ਬਾਜ਼ ਕਿਉਂ ਨਹੀਂ ਆ ਰਹੇ?
ਇਹ ਆਊਟਸਾਈਡਰ ਲੋਕ ਨੇ ਜਿਹੜੇ ਇਹ ਆ ਕੇ ਪੈਸੇ ਦੇ ਅਦਰ ਸਟੇਟ, ਹਾਂ, ਇਹ ਬਸ ਇਹ ਬਾਹਰੋਂ ਆ ਕੇ ਫਿਰ ਪੈਸੇ ਕਮਾਉਣ ਦੇ ਲਾਲਚ 'ਚ ਇਹ ਕੰਮ ਕਰ ਰਹੇ ਨੇ।
ਇਹ ਪੰਜਾਬ ਤੋਂ ਅਦਰ ਸਟੇਟ ਦੇ ਲੋਕ ਨੇ ਜਿਹੜੇ ਇਸ ਧੰਦੇ ਦੇ ਵਿੱਚ?
ਜਿੰਨੀ ਸਰ ਪਹਿਲਾਂ ਵੀ ਰੇਡਾਂ ਹੋਈਆਂ ਤਾਂ ਅਦਰ ਸਟੇਟ।
ਨਹੀਂ, ਕੁਝ ਸਾਰੇ ਹੀ ਨਹੀਂ ਕਹਿ ਸਕਦੇ, ਪਰ ਜ਼ਿਆਦਾਤਰ ਹੈ ਅਦਰ ਸਟੇਟ 'ਚ।
ਸਰ, ਇਹ ਕੀ ਮਜਬੂਰੀ ਦੇ ਵਿੱਚ ਇਹ ਕੰਮ ਕਰ ਹੂੰ
ਇਹ ਮਜਬੂਰੀ ਹੈ ਇਹਨਾਂ ਦੀ। ਇਹ ਕੋਈ ਪ੍ਰੈਸ਼ਰਾਈਜ਼ ਨਹੀਂ ਹੈ ਵੀ ਇਹਨਾਂ ਨੂੰ ਕੁੜੀਆਂ ਨੂੰ ਕੋਈ ਪ੍ਰੈਸ਼ਰ ਕਰਕੇ ਨਹੀਂ ਲਿਆਂਦਾ ਹੋਇਆ, ਇਹ ਆਪਣੀ ਮਰਜ਼ੀ ਨਾਲ ਹੀ ਆਈਆਂ ਨੇ।
ਹੂੰ ਹੂੰ।